ਕੀ ਨਾਂ ਜੀ ਤੁਹਾਡਾ?
ਸਿਮਰਜੀਤ ਕੌਰ ਜੀ।
ਸਿਮਰਜੀਤ ਜੀ, ਅੱਜ ਚਿਹਰੇ ਦੇ ਉੱਤੇ ਬਹੁਤ ਮੁਸਕਰਾਹਟ ਹੈ।
ਹਾਂਜੀ, ਬਿਲਕੁਲ, ਹਾਂਜੀ।
ਤੇ ਕੀ ਕਾਰਨ ਹੈਗਾ ਇਹਦਾ, ਵੱਡਾ ਕਾਰਨ ਕੀ ਸਮਝਦੇ ਹੋ ਤੁਸੀਂ?
ਇਹ ਤਾਂ ਬਸ ਮੇਰਾ ਭਰਾ ਕਾਮਯਾਬ ਮਿਲਿਆ ਹੋਏ ਅੱਜ, ਤਾਂ ਉਹਨਾਂ ਦੀ ਕਾਮਯਾਬੀ ਦਾ ਇਹੀ ਹੈਗਾ।
ਐਮਪੀ ਬਣੇ ਨੇ ਜੀ।
ਐਮਪੀ ਬਣੇ, ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਉਹਨਾਂ ਦੇ ਜਿੱਤੇ ਦੀ। ਤਾਂ ਉਹਨਾਂ ਨੇ ਮੋਗੇ ਦਾ ਨਾਮ ਰੋਸ਼ਨ ਕੀਤਾ ਹੋਇਆ। ਇੱਥੋਂ ਪੜ੍ਹ ਲਿਖ ਕੇ ਉਹ ਕੈਨੇਡਾ 'ਚ ਉਹਨਾਂ ਨੇ ਜਾ ਕੇ ਮੱਲਾਂ ਮਾਰੀਆਂ ਵਾ, ਤਾਂ ਇਸ ਕਰਕੇ ਬਹੁਤ ਜ਼ਿਆਦਾ ਖੁਸ਼ੀ ਹੈ, ਹਾਂਜੀ।
ਕਿੱਦਾਂ ਦਾ ਉਹਨਾਂ ਦਾ ਰੂਟੀਨ ਕਿੱਦਾਂ ਦਾ ਸੀਗਾ ਜਦੋਂ?
ਉਹਨਾਂ ਦਾ ਸ਼ੁਰੂ ਤੋਂ ਹੀ ਇਸ ਤਰ੍ਹਾਂ ਸੀਗਾ, ਉਹਨਾਂ ਦਾ ਵੀ ਲੋਕ ਸੇਵਾ ਵੱਲ ਵੱਧ ਧਿਆਨ ਸੀਗਾ। ਪਹਿਲਾਂ ਜਾ ਕੇ ਉਹ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਬਣੇ, ਉਸ ਤੋਂ ਬਾਅਦ ਉਹਨਾਂ ਨੇ ਹੌਲੀ ਹੌਲੀ ਜਾ ਕੇ ਜਿਵੇਂ ਕਰੋਨਾ ਦੇ ਵਿੱਚ ਸੀਗੇ, ਪ੍ਰੋਬਲਮਸ ਆਈਆਂ ਸੀਗੀਆਂ, ਸਾਰੀਆਂ ਉਹਨਾਂ ਨੇ ਸੋਲਵ ਕੀਤੀਆਂ। ਅੱਗੇ ਵੱਧ ਕੇ ਉਹਨਾਂ ਨੇ ਲੋਕਾਂ ਦੀ ਸੇਵਾ ਕੀਤੀ, ਸਟੂਡੈਂਟਾਂ ਦਾ ਬਹੁਤ ਸਾਥ ਦਿੱਤਾ ਸੀਗਾ। ਇਸ ਕਰਕੇ ਫਿਰ ਹੌਲੀ ਹੌਲੀ ਬਸ ਉਹਨਾਂ ਨੂੰ ਅੱਜ ਵਾਹਿਗੁਰੂ ਜੀ ਨੇ ਉਹਨਾਂ ਨੂੰ ਕਾਮਯਾਬੀ ਬਖਸ਼ੀ ਆ ਤੇ ਬਹੁਤ ਜ਼ਿਆਦਾ ਖੁਸ਼ੀ ਆ ਸਾਨੂੰ ਸਾਰੇ ਏਰੀਏ ਵਾਲਿਆਂ ਨੂੰ।
ਕਿੱਦਾਂ ਖੁਸ਼ੀ ਮਨਾ ਰਹੇ ਹੋ ਜੀ ਅੱਜ?
ਅਸੀਂ ਨੱਚ ਟੱਪ ਕੇ, ਵਧਾਈਆਂ, ਲੱਡੂ, ਮਠਿਆਈਆਂ ਖਵਾ ਕੇ, ਸਵੇਰ ਦੇ ਅਸੀਂ ਇਹਨਾਂ ਗੱਲਾਂ 'ਚ ਪਟਾਕੇ ਚਲਾ ਕੇ, ਹਾਂਜੀ।
ਮੇਰਾ ਨਾਮ ਚਮਕੌਰ ਸਿੰਘ ਹੈ ਜੀ, ਉੱਦਾਂ ਗੋਸ਼ਾ ਹੀ ਕਹਿੰਦੇ ਸਾਰੇ।
ਚਮਕੌਰ ਜੀ, ਕਿਹੜੇ ਪਿੰਡ ਤੋਂ?
ਮੇਰਾ ਪਿੰਡ ਸਿੰਘਾਂ ਵਾਲਾ ਜੀ, ਨਾਲ ਹੀ ਇੱਥੇ।
ਅੱਛਾ, ਤੇ ਅੱਜ ਤੁਹਾਡਾ ਸੁਖਮਨ ਤੁਹਾਡਾ ਕੀ ਲੱਗਦਾ?
ਮੇਰਾ ਭਤੀਜਾ ਹੀ ਲੱਗਦਾ ਜੀ, ਮੇਰੀ ਭੂਆ ਜੀ ਦਾ ਪੋਤਾ ਹੈ।
ਤੁਹਾਡਾ ਤੇ ਅੱਜ ਬੜਾ ਨਾਮ ਰੋਸ਼ਨ ਕੀਤਾ ਉਹਨੇ, ਕੀ ਕਹੋਗੇ ਇਹਦੇ ਬਾਰੇ, ਕੀ ਜਾਣਕਾਰੀ?
ਬਹੁਤ ਖੁਸ਼ੀ ਹੋਈ ਹੈ ਜੀ। ਹੁਣ ਲੱਡੂ ਵੰਡੇ ਆ, ਸ਼ਾਮ ਨੂੰ ਵੀ ਬੈਠਦੇ ਆ, ਸਾਰੇ ਇਕੱਠੇ ਹੁੰਦੇ ਆ, ਜਿੰਨੇ ਸੱਜਣ ਮਿੱਤਰ ਆ। ਉਹਨਾਂ ਦੇ ਦਾਦਾ ਜੀ ਪਹਿਲਾਂ ਇੱਥੇ ਬਥੇਰਾ ਚਿਰ ਚਾਰ ਸੇਵਾ ਕੀਤੀ ਉਹਨਾਂ ਨੇ। ਹੁਣ ਉਹਦੇ ਫਾਦਰ ਸਾਹਿਬ ਬਾਹਰ ਗਏ ਸੀ, ਉਹਨਾਂ ਨੇ ਵੀ ਬਥੇਰੀ ਲੋਕ ਸੇਵਾ ਕੀਤੀ ਹੈ। ਪਰ ਹੁਣ ਜਿਵੇਂ ਸੁਖਮਨ ਨੂੰ ਵੀ ਉਹਨਾਂ ਦੇ ਨਾਲ ਹੀ ਫਿਰ ਪਿੱਛੇ ਤੁਰਿਆ ਹੁੰਦਾ ਸੀਗਾ, ਜਿਵੇਂ ਜਿਵੇਂ ਉਹ ਕਰਦੇ ਰਹੇ ਮੂਹਰੇ। ਤੇ ਇਲਾਕੇ 'ਚ ਜਿੰਨੇ ਵੀ ਬੰਦੇ ਉਹਨਾਂ ਕੋਲੇ ਜਾਂਦੇ ਆ, ਤਕਰੀਬਨ ਹੀ ਸਾਰੇ ਕੰਮ ਕਰਦੇ ਰਹੇ ਆ ਫਾਰਮ 'ਚ। ਕੋਈ ਇੱਦਾਂ ਦਾ ਨਹੀਂ ਗਾ ਵੀ ਕਿਸੇ ਤੋਂ ਉਹਨਾਂ ਨੇ ਕੋਈ ਕੀਤਾ ਹੋਵੇ, ਕਿਸੇ ਨੇ ਹਰ ਇੱਕ ਦੀ ਹੈਲਪ ਕੀਤੀ ਹੈ। ਤੇ ਇਹ ਉਹਦੇ ਫਾਦਰ ਸਾਹਿਬ ਦੀ ਜ਼ਿਆਦਾ ਦੇਣ ਹੈ। ਬਾਕੀ ਉਹ ਮੁੰਡਾ ਪੜ੍ਹਿਆ ਉੱਥੇ, ਲਾ ਕੀਤਾ ਉਹਨੇ, ਉੱਥੋਂ ਦਾ ਬੋਰਨ ਹੈ, ਇੱਥੇ ਆਉਂਦਾ ਜਾਂਦਾ, ਹਰ ਸਾਲ ਵਾਂਗੂ ਆਉਂਦਾ ਜਾਂਦਾ। ਇੱਥੋਂ ਨਾਲ ਵੀ ਮੋਹ ਪੂਰਾ, ਪਿੰਡ 'ਚ ਹਰ ਇੱਕ ਬੰਦੇ ਨੂੰ ਮਿਲਦਾ ਕਰਦਾ। ਤੇ ਸਾਨੂੰ ਬਹੁਤ ਖੁਸ਼ੀ ਹੈ, ਸਾਰੇ ਇਲਾਕੇ ਨੂੰ ਹੀ ਖੁਸ਼ੀ ਹੈ, ਪਿੰਡ ਨੂੰ ਵੀ। ਇਹ ਸਾਡੇ ਪੂਰੀ ਖੁਸ਼ੀ ਹੈ ਜੀ।
ਹੁਣ ਐਮਪੀ ਬਣਿਆ ਹੈਗਾ ਜੀ ਉੱਥੇ ਫਿਰ।
ਇੱਦੋਂ ਹੋਰ ਖੁਸ਼ੀ ਕੀ ਹੋ ਸਕਦੀ ਹੈ ਵੀ ਆਪਦੇ ਪਿੰਡਾਂ ਦਾ, ਆਪਦੇ ਇਲਾਕੇ ਦਾ ਮੁੰਡਾ ਪਹਿਲੀ ਵਾਰੀ ਐਮਪੀ ਬਣਿਆ ਉੱਥੇ। ਅੱਗੇ ਆਪਣੇ ਨੇੜੇ ਤੇੜੇ ਮੈਨੂੰ ਲੱਗਦਾ ਨਹੀਂ ਸੀ ਕੋਈ ਐਮਪੀ ਹੈਗਾ ਹੈ। ਪਹਿਲੀ ਵਾਰੀ ਬਣਿਆ ਆਪਣੇ, ਹੋਰਾਂ ਦੂਰ ਨੇੜੇ ਪਿੰਡਾਂ ਦੇ ਸੀਗੇ।
ਮੋਗੇ ਜ਼ਿਲ੍ਹੇ ਦਾ ਨਾਮ ਹੋਇਆ, ਦੋ ਬਣੇ।
ਦੋ ਬਣ ਗਏ ਐਤਕੀ, ਹਾਂਜੀ, ਪਹਿਲੀ ਵਾਰ ਆ। ਅੱਗੇ ਆਪਣੇ ਜ਼ਿਲ੍ਹੇ ਦਾ ਕੋਈ ਐਮਪੀ ਹੈ ਨਹੀਂ ਸੀਗਾ।
ਕਿਹਾ ਜਾਂਦਾ ਵੀ ਜਦੋਂ ਕਿਤੇ ਸਾਡੇ ਦੇਸ਼ ਦੀ ਸਿਆਸਤ ਸ਼ੁਰੂ ਹੁੰਦੀ ਹੈ ਤੇ ਉਹ ਮੋਗੇ ਤੋਂ ਸ਼ੁਰੂ ਹੁੰਦੀ ਹੈ, ਪਰ ਹੁਣ ਕੈਨੇਡਾ ਦੇ ਵਿੱਚ ਵੀ ਦੋ ਐਮਪੀ ਬਣ ਗਏ ਮੋਗੇ ਦੇ।
ਹਾਂਜੀ, ਹੁਣ ਮੋਗਾ ਕੈਨੇਡਾ 'ਚ ਵੀ ਸ਼ੁਰੂ ਕਰ ਦਿਆਂਗੇ ਮੋਗੇ ਵਾਲੀ ਸਿਆਸਤ।
ਸਰ, ਸਭ ਤੋਂ ਬੜੀ ਖੁਸ਼ੀ ਦੀ ਗੱਲ ਹੈਗੀ ਹੈ ਕਿ ਕੈਨੇਡਾ ਦੇ ਵਿੱਚ ਇਲੈਕਸ਼ਨ ਹੋਏ ਸੀ ਔਰ ਸਾਡੇ ਮੋਗੇ ਜ਼ਿਲ੍ਹੇ ਦੇ ਦੋ ਜਿਹੜੇ ਉੱਥੇ ਦੇ ਐਨਆਰਆਈ ਹੈਗੇ ਨੇ, ਉਹ ਅੱਜ ਐਮਪੀ ਬਣੇ ਨੇ।
ਮੈਂ ਸਰਦਾਰ ਅਮਨਪ੍ਰੀਤ ਸਿੰਘ ਗਿੱਲ ਔਰ ਸਰਦਾਰ ਸੁਖਮਨ ਸਿੰਘ ਗਿੱਲ ਹੋਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਉਹ ਅੱਜ ਦੇ ਦਿਨ ਉਹ ਕੈਨੇਡਾ ਦੇ ਵਿੱਚ ਐਮਪੀ ਇਲੈਕਟ ਹੋਏ ਆ ਔਰ ਉੱਥੋਂ ਦੇ ਉਹਨਾਂ ਦੇ ਸਾਰੇ ਪਰਿਵਾਰ ਨੂੰ, ਸਾਰੇ ਮੋਗੇ ਜ਼ਿਲ੍ਹੇ ਨੂੰ, ਸਾਰੇ ਪੰਜਾਬ ਨੂੰ ਇਸ ਗੱਲ ਦੀ ਬਹੁਤ ਬਹੁਤ ਵਧਾਈ ਹੈ ਔਰ ਆਸ ਕਰਦਾ ਕਿ ਉਹ ਮਨੁੱਖਤਾ ਦੀ ਸੇਵਾ ਕਰਨਗੇ, ਆਪਣੇ ਦੇਸ਼ ਦੀ ਸੇਵਾ ਕਰਨਗੇ ਔਰ ਸਾਡੇ ਦੋਹਾਂ ਦੇਸ਼ਾਂ ਦੇ ਰਿਸ਼ਤੇ ਜਿਹੜੇ ਉਹਨਾਂ ਨੂੰ ਉਹ ਹੋਰ ਮਜ਼ਬੂਤ ਕਰਨਗੇ, ਕਿਉਂਕਿ ਮੇਰਾ ਖਿਆਲ ਹੈ ਵੀ ਹਰੇਕ ਪੰਜਾਬੀ ਦਾ ਸੈਕਿੰਡ ਘਰ ਹੁਣ ਉੱਥੇ ਕੈਨੇਡਾ ਬਣ ਚੁੱਕਿਆ। ਸੋ ਸਾਨੂੰ ਜਿੰਨਾ ਪਿਆਰ ਇੱਥੋਂ ਦਾ ਆਉਂਦਾ, ਉਨਾ ਹੀ ਉੱਥੋਂ ਦਾ ਆਉਂਦਾ। ਸੋ ਦੋਨਾਂ ਦੇਸ਼ਾਂ ਦੇ ਰਿਸ਼ਤਿਆਂ ਨੂੰ ਉਹ ਮਜ਼ਬੂਤ ਕਰਾਉਣਗੇ।
ਅੱਜ ਮੋਗਾ ਪਹੁੰਚੇ ਸੀ ਜੀ, ਸਵਰਗੀ ਸ਼੍ਰੀ ਸ਼ਾਮ ਲਾਲ ਥਾਪਰ ਜੀ ਦੀ ਬਰਸੀ ਸੀਗੀ 50ਵੀਂ, ਜਨਤਾ ਨੂੰ ਵੀ ਮਿਲੇ ਹੋ, ਕੀ ਕਹੋਗੇ?
ਦੇਖੋ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਗੁਰੂ ਸਾਹਿਬ ਦਾ ਹੁਕਮ ਹੈ। ਸੋ ਉਸੇ ਮੈਨੂੰ ਲੱਗਦਾ ਵੀ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ ਡਾਕਟਰ ਮਾਲਤੀ ਥਾਪਰ, ਡਾਕਟਰ ਪਵਨ ਥਾਪਰ ਹੋਰਾਂ ਤੇ ਕਿ ਇਹਨਾਂ ਨੇ ਆਪਣੇ ਬਜ਼ੁਰਗ ਸਵਰਗੀ ਸ਼੍ਰੀ ਸ਼ਾਮ ਲਾਲ ਥਾਪਰ ਜੀ, ਜਿਹੜੇ ਕਿ ਸ਼ਹੀਦ ਸੁਖਦੇਵ ਹੋਰਾਂ ਦੇ ਭਤੀਜੇ ਨੇ ਔਰ ਜਿਨ੍ਹਾਂ ਨੇ ਦੇਸ਼ ਦੇ ਵਿੱਚ ਸੇਵਾ ਕੀਤੀ, ਆਜ਼ਾਦੀ ਦੇ ਵਿੱਚ, ਆਜ਼ਾਦੀ ਸੰਗਰਾਮ ਦੇ ਵਿੱਚ ਹਿੱਸਾ ਪਾਇਆ, ਬਾਅਦ ਦੇ ਵਿੱਚ ਰਾਜਨੀਤੀ ਦੇ ਵਿੱਚ ਵੀ ਉਹਨਾਂ ਨੇ ਸੇਵਾ ਕੀਤੀ, ਉਹਨਾਂ ਨੂੰ ਯਾਦ ਕੀਤਾ ਔਰ ਦੇਸ਼ ਦੇ ਕੋਨੇ-ਕੋਨੇ ਤੋਂ ਆਜ਼ਾਦੀ ਘੁਲਾਟੀ ਪਰਿਵਾਰਾਂ ਨੂੰ ਇਕੱਠਿਆ ਕੀਤਾ। ਇਹ ਬੜਾ ਵੱਡਾ ਉਹਨਾਂ ਦਾ ਕਰਮ ਹੈ। ਸੋ ਪਰਮਾਤਮਾ ਇਹਨਾਂ ਨੂੰ ਲੰਬੀ ਉਮਰ ਦੇਵੇ, ਤੰਦਰੁਸਤੀਆਂ ਦੇਵੇ ਔਰ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ।
ਸਪੀਕਰ ਸਾਹਿਬ, ਪੰਜਾਬ ਵਾਸੀਆਂ ਨੂੰ ਇੱਕ ਤੁਹਾਡੇ ਵੱਲੋਂ ਅਸੀਂ ਮੈਸੇਜ ਦੇਣਾ, ਕਿਉਂਕਿ ਅਸੀਂ ਇੱਕ ਅਲਟੀਮੇਟਮ ਲੈ ਲਿਆ ਕਿ ਪੰਜਾਬ ਦੇ ਵਿੱਚ ਅਸੀਂ 31 ਤਰੀਕ ਤੱਕ ਜਿਹੜਾ ਨਸ਼ਾ ਖਤਮ ਕਰ ਦੇਣਾ ਔਰ ਪੰਜਾਬ ਨੂੰ ਨਸ਼ਾ ਮੁਕਤ ਕਰਨਾ।
ਦੇਖੋ ਜੀ, ਸਰਕਾਰ ਨੇ ਬੜੀ ਫੈਸਲਾਕੁੰਨ ਜਿਹੜੀ ਹੈ, ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ ਔਰ ਜਿਹਦਾ ਅਸਰ ਅੱਜ ਮੁਹੱਲਿਆਂ ਦੇ ਵਿੱਚ ਦਿਖਾਈ ਦੇ ਰਿਹਾ, ਪਿੰਡਾਂ ਦੇ ਵਿੱਚ ਦਿਖਾਈ ਦੇ ਰਿਹਾ, ਸੱਥਾਂ ਦੇ ਵਿੱਚ ਬੈਠੇ ਬਜ਼ੁਰਗ ਜਿਹਦੇ ਬਾਰੇ ਕਹਿ ਰਹੇ ਆ ਕਿ ਇਹਦਾ ਅਸਰ ਹੋ ਰਿਹਾ। ਸੋ ਇਹ ਫੈਸਲਾਕੁੰਨ ਜੰਗ ਹੈ, ਇਹਦੇ 'ਚ ਕਿਸੇ ਵੀ ਤਰ੍ਹਾਂ ਦੀ ਕਿਸੇ ਨਾਲ ਕੋਈ ਲਿਹਾਜ਼ ਨਹੀਂ ਕੀਤੀ ਜਾ ਰਹੀ ਔਰ ਜਿਹੜਾ ਚਿੱਟਾ ਮੁਕਤ ਕਰਨ ਦਾ ਜਿਹੜਾ ਇਹ ਤਹੱਈਆ ਜਿਹੜਾ ਇਹ ਕੀਤਾ, ਜਿਹੜੀ ਡੇਟ ਦਿੱਤੀ ਹੈ, ਮੈਂ ਆਸ ਕਰਦਾ ਵੀ ਉਸ ਦਿਨ ਤੱਕ ਅਸੀਂ ਇਹ ਕਰ ਲਾਂਗੇ।